ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਪੁਜੀ ਸਾਹਿਬ ਦੀ ਆਪਾਂ ਸੰਥਿਆ ਕਰ ਰਹੇ ਹਾਂ ਤੇ ਕੱਲ੍ਹ ਆਪਾਂ ਮੂਲ ਮੰਤਰ ਦੀ ਸੰਥਿਆ ਸਰਵਣ ਕੀਤੀ ਸੀ। ਅੱਜ ਅੱਗੇ ਪੌੜੀ ਪਹਿਲੀ ਆਰੰਭ ਹੋਣ ਜਾ ਰਹੀ ਹੈ। ਸੋਚੈ ਸੋਚ ਨਾ ਹੋਵਈ, ਹੋਵਈ ਤੇ ਵਿਸਰਾਮ ਹੈ ਤੇ ਸੋਚੇ ਨਹੀਂ ਪੜ੍ਹਨਾ ਸੰਗਤ ਜੀ, ਦਲਾਵਾਂ ਦੇ ਨਾਲ ਪੜ੍ਹਨਾ। ਸੋਚੈ, ਚੱਚੇ ਨੂੰ ਦਲਾਵਾਂ ਲੱਗੀਆਂ, ਸੋਚੈ। ਆਪਾਂ ਪੜ੍ਹ ਜਾਂਦੇ ਹਾਂ ਸੋਚੇ, ਸੋਚੇ ਇੱਕ ਲਾਂ ਦੇ ਨਾਲ ਉਚਾਰਨ ਹੁੰਦਾ ਹੈ, ਪਰ ਇੱਥੇ ਲੱਗੀਆਂ ਦੋ ਦਲਾਵਾਂ, ਦੋ ਦਲਾਵਾਂ ਦੇ ਨਾਲ ਪੜ੍ਹਨਾ ਹੈ। ਸੋਚੈ ਸੋਚ ਨਾ ਹੋਵਈ, ਇੱਥੇ ਵਿਸਰਾਮ ਹੈ। ਜੇ ਸੋਚੀ ਬਿੰਦੀ ਤੋਂ ਰਹਿਤ, ਕਈ ਸੰਗਤਾਂ ਪੜ੍ਹ ਜਾਂਦੀਆਂ ਸੋਚੀ, ਸੋਚੀ ਨਹੀਂ ਕਹਿਣਾ, ਬਿੰਦੀ ਤੋਂ ਰਹਿਤ ਪੜ੍ਹਨਾ। ਜੇ ਸੋਚੀ ਲੱਖ ਵਾਰ, ਲਖਵਾਰ ਨਹੀਂ ਕਹਿਣਾ, ਲੱਖ ਲੱਖ ਪੂਰਾ ਕੱਸ ਕੇ ਬੋਲ ਕੇ ਫਿਰ ਵਾਰ ਪੜ੍ਹਨਾ, ਲੱਖ ਵਾਰ ਇਸ ਤਰ੍ਹਾਂ। ਚੁੱਪੈ, ਚੁੱਪੇ ਨਹੀਂ ਕਹਿਣਾ, ਚੁੱਪੈ ਦਲਾਵਾਂ ਦੇ ਨਾਲ। ਚੁੱਪੈ ਚੁੱਪ ਨਾ ਹੋਵਈ, ਇੱਥੇ ਵਿਸਰਾਮ ਹੈ। ਜੇ ਲਾਏ ਰਹਾ ਲਿਵ ਤਾਰ, ਭੁਖਿਆ ਭੁੱਖ ਨਾ ਉਤਰੀ, ਉਤਰੀ ਪੜ੍ਹਨਾ ਤੇ ਇੱਥੇ ਵਿਸਰਾਮ ਹੈ। ਭੁੱਖਿਆ ਭੁੱਖ ਨਾ ਉਤਰੀ। ਜੇ ਬੰਨਾ, ਬੰਨਾ ਪੁਰੀਆ, ਪੁਰੀਆ ਭਾਰ। ਕਈ ਸੰਗਤਾਂ ਬਿੰਦੀ ਲਾ ਕੇ ਪੜ੍ਹਦੀਆਂ, ਪੁਰੀਆਂ ਕਹਿ ਦਿੰਦੀਆਂ, ਪਰ ਬਿੰਦੀ ਤੋਂ ਰਹਿਤ ਹੀ ਜਿੱਥੇ ਬਿੰਦੀ ਲੱਗੀ ਹੈ ਸੰਗਤ ਜੀ ਉੱਥੇ ਉਚਾਰਨ ਕਰਨੀ ਹੈ। ਬਿੰਦੀ ਤੋਂ ਰਹਿਤ ਪੜ੍ਹਨਾ ਹੈ। ਪੁਰੀਆ ਭਾਰ, ਭਾਰ ਭੱਬੇ ਦੇ ਨਾਲ ਉਚਾਰਨ ਕਰਨਾ ਭਾਰ। ਸਹਿਸ ਸਿਆਣਪਾ, ਸਹਿਸ ਨਹੀਂ ਕਹਿਣਾ, ਕਿਉਂਕਿ ਤਿੰਨੇ ਅੱਖਰ ਜਿਹੜੇ ਸੰਗਤ ਜੀ ਮੁਕਤੇ ਨੇ ਤੇ ਵਿੱਚ ਹਾਹਾ ਲੱਗਾ ਹੈ, ਬੋਲਣਾ ਸਹਿਸ ਸਿਆਣਪਾ। ਲੱਖ ਹੋਹੇ, ਹੋਏ ਨਹੀਂ ਪੜ੍ਹਨਾ, ਹੋਹੈ ਨਹੀਂ ਪੜ੍ਹਨਾ, ਪੜ੍ਹਨਾ ਹੋਹੇ, ਹਾਹੇ ਹੋੜਾ ਹਾਹੇ ਸਿਆਰੀ, ਹੋਹੇ, ਇੱਥੇ ਵਿਸਰਾਮ ਲਾਉਣਾ। ਤਾਂ ਇੱਕ ਨਾ ਚੱਲੈ ਨਾਲ, ਤੱਤਾ ਵੀ ਮੁਕਤ ਹੈ, ਨੰਨਾ ਵੀ ਮੁਕਤ ਹੈ। ਤਾਂ ਇੱਕ ਨਾ ਚੱਲੈ ਨਾਲ, ਚੱਲੇ ਨਹੀਂ ਪੜ੍ਹਨਾ, ਚੱਲੈ ਕਹਿਣਾ, ਦਲਾਵਾਂ ਦੇ ਨਾਲ ਪੜ੍ਹਨਾ। ਚੱਲੈ ਨਾਲ ਕਿਵ ਸਚਿਆਰਾ ਹੋਈਐ, ਹੋਈਐ ਐੜੇ ਦਲਾਵਾਂ, ਹੋਈਏ ਨਹੀਂ ਪੜ੍ਹਨਾ, ਹੋਈਐ, ਹੋਈਐ ਇਸ ਤਰ੍ਹਾਂ ਪੜ੍ਹਨਾ ਦਲਾਵਾਂ ਲਾ ਕੇ। ਕਿਵ ਕੂੜੈ, ਕੂੜੇ ਨਹੀਂ ਕਹਿ ਦੇਣਾ, ਕੂੜੈ ਕਹਿਣਾ ਦਲਾਵਾਂ ਦੇ ਨਾਲ। ਕੂੜੈ ਟੁੱਟੈ, ਆਪਾਂ ਪੜ੍ਹਦੇ ਹਾਂ ਟੁੱਟੇ, ਟੁੱਟੇ ਹੁੰਦਾ ਇੱਕ ਲਾਂ ਦੇ ਨਾਲ, ਇੱਥੇ ਲੱਗੀਆਂ ਦੋ ਦਲਾਵਾਂ, ਪੜ੍ਹਨਾ ਟੁੱਟੈ, ਟੁੱਟੈ ਪਾਲ। ਹੁਕਮ ਰਜਾਈ ਚੱਲਣਾ, ਹੁਕਮ ਰਜਾਈ ਨਹੀਂ ਕਹਿਣਾ, ਬਿੰਦੀ ਨਹੀਂ ਲਾਉਣੀ, ਰਜਾਈ ਰਜਾਈ ਕਹਿਣਾ। ਹੁਕਮ ਰਜਾਈ ਚੱਲਣਾ, ਨਾਣੇ ਦੇ ਨਾਲ ਚੱਲਣਾ, ਇੱਥੇ ਵਿਸਰਾਮ ਲੱਗੇਗਾ। ਨਾਨਕ ਲਿਖਿਆ ਨਾਲ, ਨਾਨਕ ਪੜ੍ਹਨਾ, ਨੰਨੇ ਦੋ ਲੱਗੇ ਨੇ, ਨਾਣਾ ਨਹੀਂ ਬੋਲਣਾ, ਨਾਨਕ ਲਿਖਿਆ ਨਾਲ, ਇਸ ਤਰ੍ਹਾਂ ਪੜ੍ਹਨਾ। ਸੋ ਸੰਗਤ ਜੀ, ਇੱਕ ਪੌੜੀ ਦੀ ਆਪਣੀ ਸੰਥਿਆ ਸੰਪੂਰਨ ਹੋ ਗਈ ਹੈ ਜਪਜੀ ਸਾਹਿਬ ਦੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸਾਰੀ ਗੁਰਬਾਣੀ ਦਾ ਸ਼ੁੱਧ ਉਚਾਰਨ ਦੱਸਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।